ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਧੱਫਾ ਹੱਥ ਸ਼ੁਰੂ ਕਿਵੇਂ ਕਰਨਾ ਚਕਾਈ ਤੋਂ ਲੈ ਕੇ, ਇਹ ਸਿੱਖਣਾ ਜੀ। ਪਹਿਲਾਂ ਆਪਾਂ ਚਕਾਈ ਕਰਾਂਗੇ, ਫਿਰ ਜਿਹੜਾ ਤੁਹਾਨੂੰ ਪਹਿਲੇ ਹੱਥ ਦੇ ਵਿੱਚ ਦੱਸਿਆ ਸੀ ਇੱਕ ਗੇੜਾ ਅੰਤਰੇ ਦਾ, ਦੂਜੇ ਹੱਥ ਦੇ ਵਿੱਚ ਸਾਧ ਸੰਗਤ ਜੀ ਉਹਦਾ ਫਰਕ ਆ, ਥੋੜ੍ਹਾ ਜਿਹਾ ਫਰਕ ਆ, ਜ਼ਿਆਦਾ ਫਰਕ ਨਹੀਂ ਹੈਗਾ। ਆਪਾਂ ਉਸੇ ਤਰ੍ਹਾਂ ਅੰਤਰੇ ਦਾ ਇੱਕ ਵਾਰੀ ਹੱਥ ਵਜਾਉਣਾ ਤੇ ਫਿਰ ਉਸ ਨੂੰ ਆਪਾਂ ਤਿੰਨ ਉਂਗਲਾਂ ਤੇ ਰੋਕ ਕੇ ਫਿਰ ਜਿਹੜਾ ਦੂਜਾ ਧੱਫਾ ਹੱਥ ਆ ਉਹ ਸ਼ੁਰੂ ਹੋ ਜਾਣਾ। ਪਹਿਲੇ ਹੱਥ ਦੇ ਵਿੱਚ ਆਪਾਂ ਥੱਲੇ ਉਂਗਲੀ ਤੇ ਰੁਕਦੇ ਸੀ, ਪਰ ਇੱਥੇ ਦੂਜੇ ਹੱਥ ਦੇ ਵਿੱਚ ਧੱਫੇ ਦੇ ਵਿੱਚ ਆਪਾਂ ਉੱਪਰ ਰੁਕਾਂਗੇ, ਫਿਰ ਦੂਜਾ ਹੱਥ ਸ਼ੁਰੂ ਹੋਊਗਾ। ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਵਜਾ ਕੇ ਦੇਖਾਂਗੇ ਔਰ ਫਿਰ ਤੁਹਾਨੂੰ ਹੌਲੀ ਕਰਕੇ ਸਮਝਾਇਆ ਜਾਵੇਗਾ। ਦੇਖੋ ਅੱਜ ਆਪਾਂ ਕਰਨਾ ਕੀ ਆ, ਧੱਫੇ ਦੇ ਦੇ ਵਿੱਚ ਚਕਾਈ, ਚਕਾਈ ਤੋਂ ਲਾ ਕੇ ਧੱਫਾ ਕਿਵੇਂ ਵਜਾਉਣਾ, ਠੀਕ ਆ। ਆਪਾਂ ਇਹ ਸਿੱਖਣਾ ਅੱਜ ਦੀ ਵੀਡੀਓ ਦੇ ਵਿੱਚ ਵੀ ਦੂਜੇ ਹੱਥ ਵਿੱਚ ਚਕਾਈ ਕਰਕੇ ਕਿਵੇਂ ਅੱਗੇ ਚੱਲੀਦਾ, ਇਹ ਆਪਾਂ ਸਿੱਖਣਾ। ਆਓ ਪਹਿਲਾਂ ਤੁਹਾਨੂੰ ਵਜਾ ਕੇ ਆਪਾਂ ਦਿਖਾਉਂਦੇ ਹਾਂ, ਫਿਰ ਆਪਾਂ ਅੱਗੇ ਇਸ ਨੂੰ ਹੌਲੀ ਕਰਕੇ ਸਮਝਾਂਗੇ ਜੀ। ਦੇਖੋ ਇਹ ਇਹ ਚੀਜ਼ ਆਪਾਂ ਅੱਜ ਸਿੱਖਣੀ ਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਚਾਹੇ ਤੁਸੀਂ ਪਹਿਲੇ ਤਰੀਕੇ ਨਾਲ ਵਜਾ ਲਓ, ਦੂਜਾ ਹੱਥ ਇਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ, ਪਿਛਲੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਚਾਹੇ ਤੁਸੀਂ ਜਿਹੜਾ ਆਪਾਂ ਇਸ ਤਰ੍ਹਾਂ ਵਜਾਉਂਦੇ ਹਾਂ ਦੂਜਾ ਤਰੀਕਾ, ਚਾਹੇ ਤੁਸੀਂ ਉਹ ਤਰੀਕੇ ਨਾਲ ਧੱਫਾ ਵਜਾ ਸਕਦੇ ਹੋ। ਪਰ ਅੱਜ ਦੀ ਵੀਡੀਓ ਦਾ ਆਪਣਾ ਮੇਨ ਮਕਸਦ ਹੈਗਾ ਵੀ ਆਪਾਂ ਚਕਾਈ ਤੋਂ ਲਾ ਕੇ ਧੱਫਾ ਕਿਵੇਂ ਸ਼ੁਰੂ ਕਰਨਾ। ਚਕਾਈ ਤੁਹਾਨੂੰ ਸਾਰਿਆਂ ਨੂੰ ਆਉਂਦੀ ਆ, ਆਪਾਂ ਪਹਿਲੇ ਹੱਥ ਦੇ ਵਿੱਚ ਇਹਨੂੰ ਕੀਤਾ ਸੀ। ਨਾਲ ਹੀ ਬੇਨਤੀ ਆ ਵੀ ਹੈੱਡਫੋਨ ਯੂਜ਼ ਕਰ ਲਿਆ ਕਰੋ, ਫਿਰ ਧਾਮੇ ਦੀ ਆਵਾਜ਼ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ, ਘੀਆਂ ਦੀ, ਥਾਪ ਦੀ, ਠੀਕ ਆ। ਤੇ ਹੁਣ ਦੇਖੋ ਚਕਾਈ ਤੁਹਾਨੂੰ ਪਹਿਲਾਂ ਦੱਸੀ ਹੋਈ ਆ, ਇਹ ਚਕਾਈ ਹੈਗੀ ਆ ਤੇ ਨਾਲ ਹੀ ਉਂਗਲੀ, ਠੀਕ ਹੈ, ਨਾਲ ਹੀ ਕਰਨੀ ਆ। ਦੇਖੋ ਇਸ ਤੋਂ ਬਾਅਦ ਜਦੋਂ ਆਪਾਂ ਪਹਿਲੇ ਹੱਥ ਵਿੱਚ ਇਹ ਕੀਤਾ ਸੀ, ਉਦੋਂ ਆਪਾਂ ਐਵੇਂ ਕੀਤਾ ਸੀ, ਆਪਾਂ ਇੱਥੇ ਕਰਕੇ ਨਾ ਐਵੇਂ ਸ਼ੁਰੂ ਹੋਏ ਸੀ, ਉਂਗਲੀ ਤੇ ਆਪਾਂ ਰੁਕੇ ਸੀ। ਪਰ ਇਹਦੇ ਵਿੱਚ ਦੂਜੇ ਹੱਥ ਵਿੱਚ ਧੱਫੇ ਦੇ ਵਿੱਚ ਆਪਾਂ ਤਿੰਨ ਉਂਗਲਾਂ ਤੇ ਰੁਕਾਂਗੇ, ਕਿਉਂਕਿ ਆਪਾਂ ਇੱਥੋਂ ਸ਼ੁਰੂ ਹੋਣਾ, ਠੀਕ ਹੈ ਜੀ। ਪਹਿਲੇ ਹੱਥ ਵਿੱਚ ਆਪਾਂ ਇੱਥੋਂ ਸ਼ੁਰੂ ਹੁੰਦੇ ਆ, ਇਸ ਕਰਕੇ ਥੱਲੇ ਰੁਕੇ ਸੀ। ਇਹਦੇ ਵਿੱਚ ਆਪਾਂ ਵਿਚਾਲੇ ਤੋਂ ਸ਼ੁਰੂ ਹੋਣਾ ਧੱਫੇ ਦੇ ਵਿੱਚ, ਤੇ ਇਸ ਕਰਕੇ ਆਪਾਂ ਇੱਥੇ ਰੁਕਾਂਗੇ ਵੀ ਆਪਾਂ ਹੱਥ ਨੂੰ ਇਸ ਤਰ੍ਹਾਂ ਲਿਜਾ ਸਕੀਏ। ਤੇ ਹੁਣ ਇਸ ਨੂੰ ਸਮਝੋ ਦੁਬਾਰਾ।
ਚਕਾਈ ਹੋ ਗਈ। ਇਸ ਤੋਂ ਬਾਅਦ ਦੇਖੋ ਇੱਥੇ ਖੜਨਾ ਆਪਾਂ, ਠੀਕ ਆ। ਇਸ ਤੋਂ ਬਾਅਦ ਫਿਰ ਸਿੱਧਾ ਧੱਫਾ ਸ਼ੁਰੂ ਕਰਾਂਗੇ ਜਿਵੇਂ ਤੁਹਾਨੂੰ ਦੱਸਿਆ ਹੋਇਆ, ਠੀਕ ਹੈ। ਉਮੀਦ ਆ ਤੁਹਾਨੂੰ ਸਮਝ ਆ ਰਹੀ ਹੋਵੇਗੀ। ਇੱਕ ਵਾਰੀ ਫੇਰ ਆਪਾਂ ਇਹਨੂੰ ਹੌਲੀ ਕਰਕੇ, ਜ਼ਿਆਦਾ ਹੌਲੀ ਕਰਕੇ ਸਮਝਦੇ ਹਾਂ। ਪਹਿਲਾਂ ਚਕਾਈ ਕਰਨੀ ਆ, ਚਕਾਈ ਹੋ ਗਈ, ਫਿਰ ਉਸ ਤੋਂ ਬਾਅਦ ਇੱਥੇ ਤੱਕ ਇੱਕ ਗੇੜਾ ਹੋ ਗਿਆ ਅੰਤਰੇ ਦਾ। ਇਸ ਤੋਂ ਬਾਅਦ ਫਿਰ ਤੀਜੇ ਨੰਬਰ ਤੇ ਸਿੱਧਾ ਧੱਫਾ ਸ਼ੁਰੂ ਕਰਨਾ, ਜਿਵੇਂ ਤੁਹਾਨੂੰ ਆਪਾਂ ਦੱਸਿਆ ਹੋਇਆ ਪਿਛਲੀਆਂ ਵੀਡੀਓ ਦੇ ਵਿੱਚ ਵੀ ਧੱਫਾ ਕਿਸ ਤਰ੍ਹਾਂ ਵਜਾਈਏ। ਪਹਿਲਾਂ ਸਿੰਗਲ ਮਾਰ ਕੇ ਡਬਲ ਕਰਨਾ, ਫਿਰ ਨਾਲ ਘੀ, ਫਿਰ ਕੱਲੀ ਘੀ, ਅੱਧੀ ਢੋਲਕੀ ਤੋਂ ਹੱਥ ਚੱਕਣਾ, ਫਿਰ ਨਾਲ ਤਿੰਨ ਉਂਗਲਾਂ ਦੇ ਥਾਪ, ਠੀਕ ਹੈ। ਇਹਨੂੰ ਕਹਿੰਦੇ ਆ ਧੱਫਾ। ਜਦੋਂ ਇਹ ਪੂਰਾ ਬਣ ਗਿਆ ਤਾਂ ਇਸ ਤਰ੍ਹਾਂ ਵੱਜੂਗਾ। ਇਸ ਤਰ੍ਹਾਂ ਸਾਧ ਸੰਗਤ ਜੀ ਇਹ ਹੱਥ ਜਿਹੜਾ ਹੈਗਾ ਉਹ ਵੱਜਣਾ। ਜੇ ਤੁਹਾਨੂੰ ਕੋਈ ਗੱਲ ਨਹੀਂ ਸਮਝ ਲੱਗੀ ਤੁਸੀਂ ਸਾਨੂੰ ਜਦੋਂ ਮਰਜ਼ੀ ਪੁੱਛ ਸਕਦੇ ਹੋ ਜੀ, ਤੁਹਾਡੀ ਪੂਰੀ ਮਦਦ ਕੀਤੀ ਜਾਵੇਗੀ। ਇਹਨੂੰ ਪੂਰਾ ਚੰਗੀ ਤਰ੍ਹਾਂ ਧਿਆਨ ਦੇ ਨਾਲ ਤੁਸੀਂ ਪਕਾਉਣਾ, ਠੀਕ ਆ। ਅੱਗੇ ਦੇ ਅੱਗੇ ਆਪਾਂ ਢੋਲਕੀ ਦੇ ਹੱਥ ਕਰਦੇ ਜਾਵਾਂਗੇ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਹੈਗਾ ਲੈਸਨ ਪੂਰਾ ਕੀਤਾ ਜਾਵੇ। ਤੇ ਮਿਹਨਤ ਤਾਂ ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ। ਇਹਦੀ ਮਿਹਨਤ ਘੱਟ ਤੋਂ ਘੱਟ ਸਾਧ ਸੰਗਤ ਤੁਸੀਂ ਡੇਢ ਦੋ ਘੰਟੇ ਜਿਹੜੇ ਹੈਗੇ ਨੇ ਤੁਹਾਨੂੰ ਇੱਕ ਦਿਨ ਦੇ ਵਿੱਚ ਚਾਹੀਦੇ ਆ। ਮਤਲਬ ਜਦੋਂ ਤੁਸੀਂ ਢੋਲਕੀ ਦੀ ਮਿਹਨਤ ਕਰਨੀ ਆ, ਹੱਥਾਂ ਨੂੰ ਪਕਾਉਣਾ, ਦੋ ਘੰਟੇ ਤਾਂ ਅਤੀ ਜ਼ਰੂਰੀ ਨੇ ਸਾਧ ਸੰਗਤ। ਜੇ ਤੁਸੀਂ ਵੱਧ ਤੋਂ ਵੱਧ ਮਿਹਨਤ ਕਰਨੀ ਚਾਹੁੰਦੇ ਹੋ ਤਾਂ ਚਾਰ ਪੰਜ ਘੰਟੇ ਵੀ ਮਿਹਨਤ ਹੋ ਸਕਦੀ ਆ, ਪਰ ਜੇ ਤੁਹਾਡੇ ਕੋਲ ਸਮੇਂ ਦੀ ਘਾਟ ਆ ਫਿਰ ਤੁਸੀਂ ਮਤਲਬ ਇੱਕ ਘੰਟੇ ਤੋਂ ਤਾਂ ਕਦੇ ਵੀ ਘਟਣਾ ਨਹੀਂ ਹੈਗਾ, ਇੱਕ ਘੰਟਾ ਤਾਂ ਪੱਕੀ ਮਿਹਨਤ ਕਰਨੀ। ਇਸ ਕਰਕੇ ਇਹਨਾਂ ਹੱਥਾਂ ਨੂੰ ਧਿਆਨ ਦੇ ਨਾਲ ਸਮਝਣਾ ਸਾਧ ਸੰਗਤ ਜੀ। ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।